ਕਬੀਰ ਪਰਦੇਸੀ ਕੈ ਘਾਗਰੈ, ਚਹੁ ਦਿਸ ਲਾਗੀ ਆਗ, ਖਿੰਥਾ ਜਲ ਕੋਇਲਾ ਭਈ, ਤਾਗੇ ਆਂਚ ਨਾ ਲਾਗ। ਗੁਰੂ ਪਿਆਰਿਓ, ਬਾਬਾ ਕਬੀਰ ਜੀ ਦਾ ਇਹ 47ਵਾਂ ਸ਼ਲੋਕ ਹੈ। ਇਸ ਸ਼ਲੋਕ ਦੇ ਪਰਥਾਏ ਲਿਖਿਆ ਹੈ ਕਿ ਬਾਬਾ ਕਬੀਰ ਜੀ ਦੇਖ ਰਹੇ ਨੇ ਕਿਸੇ ਨਾ ਮਨੁੱਖ ਦੇ ਸਰੀਰ ਦਾ ਅੰਤਮ ਸੰਸਕਾਰ ਹੋ ਰਿਹਾ ਸੀ। ਤੋ ਗੁਰੂ ਪਿਆਰਿਓ, ਉੱਥੇ ਲਿਖਿਆ ਹੈ ਕਿ ਕਿਸੇ ਪਰਦੇਸੀ ਦੇ ਸਰੀਰ ਦਾ ਅੰਤਮ ਸੰਸਕਾਰ ਹੋ ਰਿਹਾ ਸੀ। ਸੱਚ ਹੈ, ਅਸੀਂ ਸਾਰੇ ਪਰਦੇਸੀ ਹਾਂ। ਇਹ ਦੇਸ਼ ਪਰਾਇਆ ਹੈ, ਇਹ ਦੇਸ਼ ਬਗਾਨਾ ਹੈ, ਅਸੀਂ ਸਾਰੇ ਮੁਸਾਫਰ ਹਾਂ, ਸਫ਼ਰ ਤੇ ਆਏ ਹੋਏ ਹਾਂ ਤੇ ਆਪੋ ਆਪਣਾ ਸਫ਼ਰ ਮੁਕਾ ਕੇ ਅਸੀਂ ਸਭ ਨੇ ਤੁਰ ਜਾਣਾ। ਤੋ ਬਾਬਾ ਕਬੀਰ ਜੀ ਨੇ ਦੇਖਿਆ ਕਿ ਕਿਸੇ ਸਰੀਰ ਦਾ ਅੰਤਮ ਸੰਸਕਾਰ ਹੋ ਰਿਹਾ ਹੈ। ਬਾਬਾ ਕਬੀਰ ਜੀ ਉਸ ਵੇਲੇ ਕਹਿਣ ਲੱਗੇ, ਕਬੀਰ ਪਰਦੇਸੀ ਕੈ ਘਾਗਰੈ, ਚਹੁ ਦਿਸ ਲਾਗੀ ਆਗ। ਬਾਬਾ ਕਬੀਰ ਜੀ ਕਥਨ ਕਰਦੇ ਨੇ, ਪਰਾਏ ਦੇਸ਼ ਵਿੱਚ ਰਹਿਣ ਵਾਲੇ ਜੀਵ ਦੇ ਸਰੀਰ ਰੂਪੀ ਘੱਗਰੇ ਨੂੰ ਚਾਰੋਂ ਤਰਫ ਤੋਂ ਕਾਲ ਰੂਪੀ ਅੱਗ ਲੱਗ ਰਹੀ ਹੈ, ਮੌਤ ਰੂਪੀ ਅੱਗ ਲੱਗ ਰਹੀ ਹੈ। ਖਿੰਥਾ ਜਲ ਕੋਇਲਾ ਭਈ, ਤਾਗੇ ਆਂਚ ਨਾ ਲਾਗ। ਕਹਿੰਦੇ ਇਹ ਅਸਥੂਲ ਸਰੀਰ ਰੂਪੀ ਗੋਦੜੀ ਨੂੰ ਇਹ ਸੜ ਕੇ ਕੋਲੇ ਦਾ ਰੂਪ ਹੋ ਗਈ, ਕੋਲਾ ਹੋ ਗਈ, ਪਰ ਸੂਖਮ ਸਰੀਰ ਰੂਪੀ ਧਾਗੇ ਨੂੰ ਆਂਚ ਨਹੀਂ ਲੱਗੀ, ਸੇਕ ਨਹੀਂ ਲੱਗਿਆ। ਜਾਂ ਇਦਾਂ ਕਹਿ ਲੋ, ਧਾਗੇ ਦੀ ਨਿਆਈ ਜੋ ਤਤ ਬੇਤੇ ਪੁਰਸ਼ ਨੇ, ਰੱਬ ਦੇ ਪਿਆਰੇ ਨੇ, ਉਹਨਾਂ ਨੂੰ ਗੁਰੂ ਪਿਆਰਿਓ ਇਹ ਕਾਲ ਆਦਿ ਦਾ ਸੇਕ ਨਹੀਂ ਲੱਗਦਾ। ਉਹ ਮੌਤ ਤੋਂ ਉਪਰਾਮ ਰਹਿੰਦੇ ਨੇ, ਉਹਨਾਂ ਨੂੰ ਕੋਈ ਮੌਤ ਦਾ ਡਰ ਨਹੀਂ ਹੁੰਦਾ। ਆਮ ਕਰਕੇ ਅਸੀਂ ਦੇਖਦੇ ਹਾਂ ਨਾ, ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਤਾਂ ਸਾਡੇ ਮਨ ਦੀ ਅਵਸਥਾ, ਸਾਡੇ ਮਨ ਦੀ ਦਸ਼ਾ ਕੈਸੀ ਹੋ ਜਾਂਦੀ ਹੈ। ਪਰ ਜੋ ਰੱਬ ਦੇ ਪਿਆਰੇ ਹੁੰਦੇ ਨੇ, ਤਤ ਬੇਤੇ ਪੁਰਸ਼, ਉਹਨਾਂ ਨੂੰ ਮੌਤ ਦਾ ਕੋਈ ਡਰ ਨਹੀਂ। ਅੱਗੇ ਇਸੇ ਪ੍ਰਸੰਗ ਨੂੰ ਬਾਬਾ ਕਬੀਰ ਜੀ ਹੋਰ ਖੋਲ੍ਹਦੇ ਹੋਏ ਸਮਝਾਉਂਦੇ ਨੇ, ਕਬੀਰ ਖਿੰਥਾ ਜਲ ਕੋਇਲਾ ਭਈ, ਖਾਪਰ ਫੂਟ ਮਫੂਟ, ਜੋਗੀ ਬਪੁੜਾ ਖੇਲਿਓ, ਆਸਨ ਰਹੀ ਵਿਭੂਤ। ਇਹ 48ਵਾਂ ਸ਼ਲੋਕ ਹੈ। ਬਾਬਾ ਕਬੀਰ ਜੀ ਕਹਿਣ ਲੱਗੇ, ਖਿੰਥਾ ਜਲ ਕੋਇਲਾ ਭਈ। ਕਬੀਰ ਸਾਹਿਬ ਜੀ ਕਥਨ ਕਰਦੇ ਨੇ, ਇਹ ਦੇਹ ਰੂਪੀ ਗੋਦੜੀ ਸੜ ਕੇ ਕੋਲੇ ਦਾ ਰੂਪ ਹੋ ਗਈ, ਖਿੰਥਾ, ਆਕਾਸ਼, ਪ੍ਰਿਥਵੀ, ਪਾਣੀ, ਅੱਗ, ਹਵਾ, ਇਹਨਾਂ ਪੰਜਾਂ ਤੱਤਾਂ ਤੋਂ ਸਰੀਰ ਬਣਿਆ ਤੇ ਆਖਰ ਇਹਨਾਂ ਪੰਜਾਂ ਤੱਤਾਂ ਵਿੱਚ ਵਿਲੀਨ ਹੋ ਗਿਆ। ਤੇ ਸਿਰ ਖਾਪਰ ਫੂਟ ਮਫੂਟ, ਸਿਰ ਦਸਮ ਦੁਆਰ ਰੂਪੀ ਜੋ ਖੱਪਰ ਸੀ ਨਾ, ਫੁੱਟਣ ਤੋਂ ਰਹਿਤ ਮੰਨਿਆ ਸੀ, ਇਹ ਵੀ ਫੁੱਟ ਗਿਆ। ਜੋਗੀ ਬਪੁੜਾ ਖੇਲਿਓ, ਆਸਨ ਰਹੀ ਵਿਭੂਤ। ਜੀਵਾਤਮਾ ਰੂਪੀ ਵਿਚਾਰਾ ਜੋਗੀ ਇਸ ਸਰੀਰ ਵਿੱਚ ਖੇਡ ਕੇ ਚਲਾ ਗਿਆ। ਜੀਵਾਤਮਾ ਇਸ ਸਰੀਰ ਨੂੰ ਛੱਡ ਕੇ ਚਲਾ ਗਿਆ ਤੇ ਉਸ ਦੇ ਆਸਨ ਉੱਪਰ ਸੁਆਹ ਬਾਕੀ ਰਹਿ ਗਈ, ਭਾਵ ਸਰੀਰ ਸੁਆਹ ਦੀ ਢੇਰੀ ਹੋ ਗਿਆ, ਸਰੀਰ ਮਿੱਟੀ ਦੀ ਢੇਰੀ ਹੋ ਗਿਆ। ਤੋ ਗੁਰੂ ਪਿਆਰਿਓ, ਇਹ ਸਾਡੇ ਸਰੀਰ ਦਾ ਹਾਲ ਹੈ। ਆਖਰ ਇਸ ਸਰੀਰ ਨੇ ਮਿੱਟੀ ਹੋ ਜਾਣਾ ਹੈ, ਮਿੱਟੀ ਵਿੱਚ ਮਿਲ ਜਾਣਾ ਹੈ। ਪਰ ਗੁਰੂ ਪਿਆਰਿਓ, ਬਾਬਾ ਕਬੀਰ ਜੀ ਸਾਨੂੰ ਸਮਝਾ ਰਹੇ ਨੇ, ਕਬੀਰ ਸੂਰਜ ਚਾਂਦ ਕੈ ਉਦੈ ਭਈ ਸਭ ਦੇਹ, ਗੁਰ ਗੋਬਿੰਦ ਕੇ ਬਿਨ ਮਿਲੇ ਪਲਟ ਭਈ ਸਭ ਖੇਹ। ਕਿ ਇਹ ਸਰੀਰ ਨਾ ਮਾਤਾ ਤੇ ਪਿਤਾ ਦੇ ਸੰਜੋਗ ਤੋਂ ਸਾਨੂੰ ਪ੍ਰਾਪਤ ਹੋਇਆ। ਕਿੰਨਾ ਚੰਗਾ ਹੋਵੇ ਕਿ ਇਹ ਸਰੀਰ ਨੂੰ ਪ੍ਰਾਪਤ ਕਰਕੇ ਅਸੀਂ ਗੁਰੂ ਦੇ ਉਪਦੇਸ਼ ਦੀ ਕਮਾਈ ਕਰ ਲਈਏ ਤਾਂ ਸਾਡਾ ਦੁਨੀਆ ਤੇ ਆਉਣਾ ਸਫਲ ਹੋ ਜਾਵੇਗਾ। ਨਹੀਂ ਤਾਂ ਇਸ ਸਰੀਰ ਨੇ ਇੱਕ ਦਿਨ ਮਿੱਟੀ ਹੋ ਜਾਣਾ ਹੈ, ਮਿੱਟੀ ਵਿੱਚ ਮਿਲ ਜਾਣਾ ਹੈ। ਪਰ ਮਿੱਟੀ ਹੋਣ ਤੋਂ ਪਹਿਲੇ ਪਹਿਲੇ ਗੁਰੂ ਪਿਆਰਿਓ ਆਪਣੇ ਜਨਮ ਨੂੰ ਸਫਲਾ ਕਰ ਲਈਏ। ਇਹ ਜਨਮ ਸਫਲ ਤਾਂ ਹੀ ਹੋਵੇਗਾ ਜੇਕਰ ਗੁਰਮਤਿ ਦੇ ਧਾਰਨੀ ਹੋਵਾਂਗੇ, ਗੁਰਮਤਿ ਅਨੁਸਾਰ ਜੀਵਨ ਬਣਾਵਾਂਗੇ। ਸੋ ਇੰਨਾ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਹਾਂ। ਆਪ ਸਰਬੱਤ ਸੰਗਤਾਂ ਦਾ igurbani hub channel ਤੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਆਪ ਸੰਗਤਾਂ ਇਸੇ ਤਰ੍ਹਾਂ ਦਾਸ ਦਾ ਵੱਧ ਤੋਂ ਵੱਧ ਸਾਥ ਦਿਓਗੇ, ਤਾਂ ਜੋ ਦਾਸ ਇਸੇ ਤਰ੍ਹਾਂ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕਰਦਾ ਰਹੇ। ਸੋ ਸਰਬੱਤ ਸੰਗਤਾਂ ਨੇ ਅਸੀਸ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।